ਆ ਮਿੰਟੂ ਜੀ, ਵੋਟਾਂ ਪੈ ਹਟੀਆਂ ਨੇ ਤੇ ਵੋਟਾਂ ਦੇ ਜਿਹੜੇ ਚਰਚੇ ਉਹ ਅਜੇ ਵੀ ਚੱਲਦੇ ਰਹਿੰਦੇ ਆ। ਕਈ ਵਾਰੀ ਕਿਸੇ ਦੀ ਜਿੱਤ ਨਾਲ ਕੋਈ ਖੁਸ਼ ਹੋ ਜਾਂਦਾ, ਕਈ ਵਾਰੀ ਕਿਸੇ ਦੀ ਹਾਰ ਨਾਲ ਵੀ ਕੋਈ ਖੁਸ਼ ਹੋ ਜਾਂਦਾ, ਕਿਸੇ ਦੇ ਹਾਰ ਨਾਲ ਦੂਜੇ ਨੂੰ ਵੱਧ ਖੁਸ਼ੀ ਹੋ ਜਾਂਦੀ ਹੈ। ਉਧਰ ਅਮਨ ਅਰੋੜਾ ਸਾਹਿਬ ਉਹਨਾਂ ਦੀ ਇੱਕ ਪੀਸੀ ਦੇ ਵਿੱਚ ਦੱਸ ਰਹੇ ਕਿ ਪ੍ਰਤਾਪ ਬਾਜਵਾ ਜੀ ਕਹਿੰਦੇ, ਜਿਵੇਂ ਕਹਿੰਦੇ ਨਾ ਮੋਗੈਂਬੋ ਖੁਸ਼ ਹੁਆ, ਤੇ ਬਾਜਵਾ ਸਾਹਿਬ ਖੁਸ਼ ਹੋਏ। ਖੁਸ਼ ਹੋਣ ਦਾ ਕੀ ਕਾਰਨ ਹੈ ਜੀ?
ਨਹੀਂ, ਇਹ ਤੇ ਦੇਖੋ ਗੱਲ ਇਹ ਆ ਕਿ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਦੱਸਣ ਦੇ ਮੁਤਾਬਕ ਕਿ ਰਾਜਾ ਵੜਿੰਗ ਹਾਰ ਗਿਆ, ਰੰਧਾਵਾ ਹਾਰ ਗਿਆ, ਤਾਂ ਬਈ ਸਭ ਤੋਂ ਜ਼ਿਆਦਾ ਖੁਸ਼ੀ ਉਹ ਕਹਿੰਦੇ ਕਿ ਸਾਡੇ ਨਾਲੋਂ ਵੀ ਸ਼ਾਇਦ ਡੇਢੀ ਖੁਸ਼ੀ ਆ ਜਿਹੜੀ ਉਹ ਬਾਜਵਾ ਸਾਹਿਬ ਨੂੰ ਹੋ ਰਹੀ ਆ।
ਹੂੰ ਹੂੰ ਬਾਜਵਾ ਸਾਹਿਬ ਨੂੰ ਵੀ ਜੀ।
ਉਹਨਾਂ ਦੇ ਕਹਿਣ ਦਾ ਮਤਲਬ ਤੇ ਇਹੋ ਹੀ ਹੈ ਨਾ ਕਿ ਇਸ ਮਾਮਲੇ ਦੇ ਵਿੱਚ ਜੋ ਚੀਜ਼ਾਂ ਮਤਲਬ ਆਪਾਂ ਦੇਖਦੇ ਹਾਂ, ਕਰਦੇ ਹਾਂ ਕਿ ਬਈ ਜਿਵੇਂ ਆਪਾਂ ਕਈ ਵਾਰ ਅੱਗੇ ਵੇਖਿਆ ਕਿ ਕਾਂਗਰਸ ਦੇ ਵਿੱਚ ਧੜੇਬੰਦੀ ਹੁੰਦੀ ਹੈ, ਕਾਂਗਰਸ ਦੇ ਵਿੱਚ ਬਹੁਤ ਜ਼ਿਆਦਾ ਧੜੇਬੰਦੀ, ਤਾਂ ਉਸ ਧੜੇਬੰਦੀ ਦਾ ਜਿਹੜਾ ਮਾਮਲਾ ਹੁੰਦਾ ਨਾ ਕੁਛ ਇਸ ਕਿਸਮ ਦਾ ਹੁੰਦਾ ਕਿ ਬਈ ਇੱਕ ਦੂਜੇ ਨੂੰ ਠਿੱਬੀ ਲਾਉਣੀ।
ਜੀ। ਹੂੰ
ਅੱਛਾ, ਇਹਨਾਂ ਦਾ ਕੰਮ ਕੀ ਆ ਕਾਂਗਰਸ ਵਿੱਚ? ਇਹ ਸਰਕਾਰ ਤਾਂ ਲੋਚਾ ਰੱਖਦੇ ਕਿ ਬਣ ਜਾਵੇ, ਪਰ ਹੁੰਦਾ ਕੀ ਆ ਕਿ ਸਰਕਾਰ ਬਣ ਜਾਵੇ ਪਰ ਜਿਹੜਾ ਸਾਡਾ ਸ਼ਰੀਕ ਹੈ ਨਾ ਉਹ ਹਾਰ ਜਾਵੇ।
ਜੀ, ਹੂੰ
ਇਹ ਇਹ ਇਹਨਾਂ ਦੀ ਕਿਤੇ ਨਾ ਕਿਤੇ ਨਾ ਸੋਚ ਰਹਿੰਦੀ ਆ ਕਾਂਗਰਸ ਦੇ ਵਿੱਚ, ਇਹ ਸਮੱਸਿਆ ਹੈਗੀ ਆ।
ਜੀ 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 ਹੂੰ
ਹੁਣ ਦੂਜੀ ਗੱਲ ਇਹ ਆ ਕਿ ਜੇ ਤੁਸੀਂ ਇਹਨੂੰ ਠੀਕ ਹੈ, ਇਹ ਇਹ ਸਿਆਸੀ ਤਨਜ਼ ਹੁੰਦੇ ਨੇ ਇੱਕ ਦੂਜੇ ਤੇ। ਹੁਣ ਕਿਉਂਕਿ ਜਿਹਦਾ ਦਾਅ ਫੱਬ ਗਿਆ, ਆਮ ਆਦਮੀ ਪਾਰਟੀ ਨੇ ਬਈ ਵਧੀਆ ਜਿੱਤ ਦਰਜ ਕੀਤੀ, ਹੁਣ ਫਿਰ ਅਗਲਾ ਤਾਂ ਚੱਸ ਲੈਂਦਾ ਹੀ ਆ ਨਾ, ਸਵਾਦ ਲੈਂਦਾ ਹੀ ਆ, ਗੱਲਾਂ ਲਾ ਲਾ ਕੇ ਕਰੋੜ ਕਰੋੜ ਕੇ ਨਵੀਂ ਨਵੀਂ ਪ੍ਰਧਾਨਗੀ ਮਿਲੀ ਆ ਅਰੋੜਾ ਸਾਹਿਬ ਨੂੰ।
ਜੀ, ਬਿਲਕੁਲ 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 ਹੂੰ
ਹੁਣ ਜੇ ਆਪਾਂ ਵੇਖੀਏ ਤੇ ਫੈਮਿਲੀ ਬੈਕਗ੍ਰਾਉਂਡ ਤੇ ਇਹਨਾਂ ਦਾ ਵੀ ਕਾਂਗਰਸ ਹੀ ਆ।
ਜੀ।
ਕਾਂਗਰਸ ਨੇ ਬਹੁਤ ਕੁਝ ਦਿੱਤਾ ਅਰੋੜਾ ਫੈਮਿਲੀ ਨੂੰ।
ਹੂੰ
ਬਾਊ ਭਗਵਾਨ ਦਾਸ ਅਰੋੜਾ ਉਹ ਸਤਾਨਵੇਂ ਚ ਸ਼ਾਇਦ ਬਣੇ ਸਨ ਤੇ ਮੁੜ ਕੇ ਵਜ਼ੀਰ ਵੀ ਬਣੇ, ਵਿਧਾਇਕ ਵੀ ਬਣੇ।
ਹੂੰ
ਤਾਂ ਦੋ ਵਾਰੀ ਟਿਕਟ ਅਮਨ ਅਰੋੜਾ ਨੂੰ ਕਾਂਗਰਸ ਨੇ ਦਿੱਤੀ ਹੈ, ਸੱਤ ਤੇ ਬਾਰਾਂ ਚ ਹਾਰ ਗਏ ਦੋਨਾਂ ਵਾਰੀ।
ਕਾਂਗਰਸ ਨੇ ਦਿੱਤੀ, ਬਿਲਕੁਲ ਜੀ। ਹੂੰ
ਤੇ ਗੱਲ ਇਹ ਹੈ ਕਿ ਉਹ ਤੇ ਹੁਣ ਜੋ ਕਹਿ ਰਹੇ ਨੇ ਉਹਨਾਂ ਦੇ ਕੋਲ ਇਹਨਾਂ ਚੀਜ਼ਾਂ ਦਾ ਪਤਾ ਨਹੀਂ, ਕੋਈ ਜੋ ਬਿਆਨ ਕਰ ਰਹੇ ਨੇ, ਵਿਖਿਆਨ ਕਰ ਰਹੇ ਨੇ ਕਿ ਕੋਈ ਤੱਥ, ਕੋਈ ਉਹਨਾਂ ਦੇ ਕੋਲ ਕੋਈ ਇਸ ਚੀਜ਼ ਦਾ ਕੋਈ ਪੁਖਤਾ ਸਬੂਤ ਹੋਏਗਾ।
ਜੀ ਜੀ ਜੀ
ਪਰ ਜੇ ਲੌਜੀਕਲੀ ਤੁਸੀਂ ਚੀਜ਼ਾਂ ਨੂੰ ਦੇਖੋ, ਮੈਂ ਅੱਗੇ ਵੀ ਗੱਲ ਕਹੀ ਆ, ਫਿਰ ਦੁਹਰਾ ਦਿੰਦਾ ਮੈਂ ਕਿ ਜੇ ਤੁਸੀਂ ਲੌਜੀਕਲੀ ਕੁਝ ਚੀਜ਼ਾਂ ਨੂੰ ਦੇਖੋ ਤਾਂ ਕਾਂਗਰਸ ਨੇ ਮੇਰੇ ਖਿਆਲ ਦੇ ਨਾਲ ਪੰਜਾਬ 'ਚ ਘੱਟੋ ਘੱਟ ਇੱਕ ਸੀਟ ਜਿਹੜੀ ਹੈ ਨਾ ਉਹ ਗਵਾਈ ਆ।
ਹੂੰ ਹੂੰ
ਉਹ ਆਪਦੇ ਇਸ ਕਹਿ ਲਓ ਕਿ ਜਾਂ ਤਾਂ ਰਣਨੀਤਿਕ ਢਿੱਲ ਮੱਠ ਦਾ ਜਾਂ ਆਪਸ ਦੀ ਖਹਿਬਾਜ਼ੀ ਦਾ, ਜਾਂ
ਜੀ, ਹਾਂ, ਨਿੱਜੀ ਹਿੱਤ ਜੇ ਅੱਗੇ ਰੱਖਣ ਦਾ ਜਦੋਂ ਆ ਜਾਂਦਾ ਨਾ ਫਿਰ।
ਹਾਂਜੀ, ਕਿਉਂਕਿ ਦੇਖੋ ਚਾਰਾਂ ਚੋਂ ਇੱਕ ਸੀਟ ਤੇ ਛੱਡ ਹੀ ਦਿੱਤੀ ਗਈ ਹੈ ਨਾ ਕਾਂਗਰਸ ਵੱਲੋਂ। ਡੇਰਾ ਬਾਬਾ ਨਾਨਕ ਆਪਾਂ ਜੇ ਨਾ ਵੀ ਲਾਈਏ, ਤੁਸੀਂ ਉਹ ਚੱਬੇਵਾਲ ਵਾਲੀ ਦੇਖ ਲਓ, ਚੱਬੇਵਾਲ ਦੇ ਵਿੱਚ ਜਿਹੜਾ ਉਮੀਦਵਾਰ ਉਤਾਰਿਆ ਮੈਦਾਨ 'ਚ ਉਹ ਤਾਂ ਕਾਂਗਰਸੀ ਹੈ ਹੀ ਨਹੀਂ ਸੀਗਾ।
ਜੀ, ਹੂੰ ਹੂੰ।
ਉੱਥੇ ਕਾਂਗਰਸੀ ਹੈ ਹੀ ਨਹੀਂ ਸੀਗਾ। ਸੱਤ ਅੱਠ ਦਿਨ ਪਹਿਲਾਂ ਬਸਪਾ ਚੋਂ ਲਿਆਂਦਾ, ਫਿਰ ਉਹਨਾਂ ਨੇ ਟਿਕਟ ਦੇ ਦਿੱਤੀ। ਤੇ ਇਹ ਰਣਨੀਤੀ ਜਿਹੜੀ ਆ, ਹੁਣ ਤੁਹਾਡਾ ਕਾਡਰ ਆ ਜਿਹੜਾ, ਉਹ ਤੁਹਾਡਾ ਕਾਡਰ ਕਾਡਰ ਦੇ ਬੰਦੇ ਨੂੰ ਨਾ ਟਿਕਟ ਦੇ ਕੇ ਤੁਸੀਂ ਕਿਸੇ ਬਾਹਰਲੇ ਬੰਦੇ ਨੂੰ ਦੇ ਰਹੇ ਹੋ, ਉੱਪਰੇ ਬੰਦੇ ਨੂੰ।
ਜੀ। ਨਾਰਾਜ਼ਗੀ ਤਾਂ ਫਿਰ ਹੁੰਦੀ ਹੈ, ਹਨਾ।
ਫਿਰ ਉਹ ਹੋਰ ਚੀਜ਼ ਦੇਖੋ, ਰਾਣਾ ਗੁਰਜੀਤ ਹੋਰਾਂ ਨੂੰ ਉੱਥੇ ਲਾ ਦਿੱਤਾ ਗਿਆ ਦੁਆਬੇ 'ਚ ਇੰਚਾਰਜ।
ਜੀ। ਹੂੰ।
ਹੁਣ ਰਾਣਾ ਗੁਰਜੀਤ ਹੋਰੀ ਦੇਖੋ ਸਾਰੇ ਲੀਡਰਾਂ ਨੂੰ ਹੁੰਦਾ, ਉਹਨਾਂ ਨੂੰ ਲੱਗਿਆ ਹੋਏਗਾ ਪਤਾ ਕਿ ਬਈ ਮੈਨੂੰ ਫਸਾ ਰਹੇ ਨੇ ਮੇਰੇ ਇੱਥੇ ਜਿਹੜੇ ਸਿਆਸੀ ਸ਼ਰੀਕ ਆ, ਤਾਂ ਬਈ ਉਹ ਉਹਨਾਂ ਨੇ ਆਪਦੇ ਉੱਥੇ ਪਰਸਨਲੀ ਕੰਮ ਕਰਨਾ ਸਟਾਰਟ ਕਰ ਦਿੱਤਾ ਕਿ ਗਾਂਹ ਆਪਾਂ ਨੂੰ ਕੰਮ ਆਊਗਾ, ਤਾਂ ਉਹ ਅਗਲਾ ਵੀ ਕਰਦਾ ਹੀ ਆ।
ਹੂੰ ਹੂੰ ਜੀ ਜੀ। ਹੂੰ, ਹਾਂ, ਫਾਇਦਾ ਹੋਊਗਾ ਬਿਲਕੁਲ। ਜੀ ਜੀ।
ਤਾਂ ਮਤਲਬ ਕਿ ਹਰੇਕ ਮੌਕਾ ਦੇਖਦਾ ਹੈ ਨਾ।
ਹੂੰ।
ਸੋ ਕਾਂਗਰਸ ਦਾ ਜਿਹੜਾ ਕਹਿ ਲਓ ਕਿ ਹਾਲ ਆ, ਡੇਰਾ ਬਾਬਾ ਨਾਨਕ 'ਚ ਵੀ ਜੇ ਤੁਸੀਂ ਦੇਖੋਗੇ ਤਾਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਟਿਕਟ ਜਿਹੜੀ ਇਹ ਦਿੱਤੀ ਗਈ ਆ ਕਰੇ, ਮੈਨੂੰ ਮਾਫ ਕਰਨਾ ਕੋਈ ਬਹੁਤਾ ਵਧੀਆ ਫੈਸਲਾ ਨਹੀਂ ਲੱਗਿਆ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਤੇ ਰਾਜਾ ਵੜਿੰਗ ਇਹਨਾਂ ਦੋਨਾਂ ਵਾਸਤੇ ਨੈਗੇਟਿਵ ਗੱਲ ਹੀ ਇਹ ਸੀਗੀ ਸਾਹਿਬ ਕਿ ਵੋਟਰ ਜਿੱਦਾਂ ਨਾ ਮਤਲਬ ਕਿ ਚੇਂਜ ਵਾਸਤੇ ਤਿਆਰ ਹੋ ਜਾਂਦਾ
ਜੀ। ਹੂੰ। ਹੂੰ।
ਜਾਂ ਕੁਝ ਖਾਸ ਲਹਿਜ਼ੇ ਹੁੰਦੇ ਨੇ ਤੁਹਾਡੇ, ਹਾਂਜੀ ਲਹਿਜ਼ੇ ਹੁੰਦੇ ਨੇ ਤੁਹਾਡੇ, ਉਹ ਰੜਕਣ ਲੱਗ ਜਾਂਦੇ ਆ।
ਕੁਛ ਨਵੇਂ ਨਵੇਂਪਨ ਜਿਹੜਾ ਹੁੰਦਾ ਰੁਝਾਨ, ਹੈ ਨਾ ਜੀ। ਹੂੰ।
ਇਹ ਇਹਨਾਂ ਦੋਵਾਂ ਪੋਲੀਟੀਸ਼ੀਅਨਸ ਦੇ ਨਾਲ ਪ੍ਰੋਬਲਮ ਇਹ ਹੋ ਗਈ ਕਿ ਜੋ ਉਹਨਾਂ ਦਾ ਸੁਭਾਵਿਕ ਲਹਿਜ਼ਾ ਹੈ ਨਾ, ਲੋਕ ਉਹਦੇ ਤੋਂ ਵੀ ਤੰਗ ਸਨ
ਹੂੰ। ਕੋਈ ਤੰਜ਼ ਵਾਲੀ ਗੱਲ ਤੁਹਾਡੀ, ਹਰੇਕ ਗੱਲ ਤੇ ਤੰਜ਼ ਹੈ ਨਾ।
ਜੀ। ਹਾਂ ਹਾਂ ਜੀ, ਤੰਜ਼ ਵੀ ਤੇ ਇੱਕ ਜਿੱਦਾਂ ਈਗੋਇਸਟਿਕ ਨਹੀਂ ਹੋ ਜਾਂਦੇ ਬੰਦੇ, ਕੁਝ ਇਸ ਤਰ੍ਹਾਂ ਦਾ ਪੰਜਾਬੀਆਂ ਨੂੰ ਨਾ ਜਿਹੜਾ ਸੁਭਾਅ, ਹਾਂ ਜੀ ਚੁੱਭ ਜਾਂਦਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ ਹੂੰ ਹੂੰ। ਚੁੱਭ ਜਾਂਦਾ ਫਿਰ ਉਹ। ਜੀ ਜੀ।
ਤੇ ਮੈਨੂੰ ਉਹ ਫੈਸਲਾ ਠੀਕ ਨਹੀਂ ਲੱਗਿਆ ਕਾਂਗਰਸ ਦਾ ਕਿ ਹੋਰ ਕਿਸੇ ਨੂੰ ਵੀ ਮੈਦਾਨ 'ਚ ਉਤਾਰਿਆ ਜਾ ਸਕਦਾ ਸੀ, ਪਰ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੂੰ ਟਿਕਟ ਦਿੱਤੀ ਗਈ।
ਜੀ ਜੀ ਜੀ। ਹੂੰ।
ਟਿਕਟ ਦੇ ਕੇ ਤਾਂ ਹੁਣ ਤੁਸੀਂ ਉੱਥੇ ਵੀ ਹਾਲ ਇਹ ਦੇਖੋ ਕਿ ਜਿਹੜੇ ਜਿਹੜੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਹੈ, ਉਹ ਆਪਣਾ ਜਿਹੜਾ ਮੁੰਡਾ ਸੀ ਉਹ ਸੈੱਟ ਕਰਨ ਨੂੰ ਫਿਰਦੇ ਸੀਗੇ, ਲੋਕ ਸਭਾ 'ਚ ਟਿਕਟ ਦੀ ਟਰਾਈ ਕੀਤੀ, ਲੋਕ ਸਭਾ ਦੀ ਟਿਕਟ ਲੈ ਆਏ ਰੰਧਾਵਾ ਸਾਹਿਬ, ਸੁਖੀ ਰੰਧਾਵਾ ਜੀ।
ਹੂੰ। ਹੂੰ। ਜੀ। ਹੂੰ। ਜੀ।
ਹੁਣ ਆਪਦੇ ਪਰਿਵਾਰ ਦੇ ਵਿੱਚ ਫਿਰ ਉਹਨਾਂ ਨੇ ਵਿਧਾਇਕੀ ਦੀ ਟਿਕਟ ਲੈ ਲਈ ਵੀ ਆਪਦੀ ਸੀਟ ਕਾਹਨੂੰ ਛੱਡਣੀ ਆ ਹੁਣ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਫਿਰ ਇਹ ਚੀਜ਼ਾਂ ਜਿਹੜੀਆਂ ਨੇ ਨੁਕਸਾਨਦਾਇਕ ਤੇ ਹੁੰਦੀਆਂ।
ਬਿਲਕੁਲ।
ਹਾਂ, ਇਹ ਚੀਜ਼ਾਂ ਜਿਵੇਂ ਰਾਜਾ ਵੜਿੰਗ, ਹੁਣ ਰਾਜਾ ਵੜਿੰਗ ਬਾਰੇ ਮੈਂ ਇੱਕੋ ਗੱਲ ਕਹੂੰਗਾ ਕਿ ਰਾਜਾ ਵੜਿੰਗ ਇਹ ਬਿਲਕੁਲ ਸਹੀ ਗੱਲ ਹੈ, ਜਿੱਦਾਂ ਚੰਨੀ, ਬਾਜਵਾ, ਵੜਿੰਗ ਸਾਹਿਬ, ਇਹ ਸਾਰੇ ਮਤਲਬ ਕਿ ਸਾਹਿਬ ਜਿੰਨੇ ਹੈਗੇ ਨੇ, ਇਹ ਸਾਰੇ ਸਾਹਿਬ ਜਿਹੜੇ ਆ ਉਹ ਆਪਸ ਦੇ ਵਿੱਚ ਤੇ ਕਹਿ ਲਓ ਕਿ ਇਹਨਾਂ ਦਾ ਹਿਸਾਬ ਕਿਤਾਬ ਚੱਲਦਾ ਹੀ ਰਹਿੰਦਾ ਕਾਂਗਰਸੀਆਂ ਦੀ, ਜਿੱਦਾਂ ਆਪਾਂ ਗੱਲ ਕੀਤੀ ਆ।
ਜੀ। ਹੂੰ। ਜੀ।
ਉਹ ਖੁਸ਼ ਤੇ ਹੁੰਦੇ ਹੀ ਆ, ਆਂਦੇ ਹੁੰਦੇ ਆ ਕਿ ਸ਼ਰੀਕ ਮਰੇ ਤੇ ਵਿਹੜਾ ਮੋਕਲਾ ਹੋਵੇ ਨਾ, ਕੁਛ ਇੱਦਾਂ ਦਾ ਹੁੰਦਾ ਨਾ।
ਜੀ। ਹੂੰ ਹੂੰ ਬਿਲਕੁਲ।
ਤਾਂ ਗੱਲ ਇਹ ਆ ਕਿ ਸਭ ਰਾਜਾ ਵੜਿੰਗ ਵਾਕਿਆ ਹੀ ਕਸੂਤੀ ਸਥਿਤੀ 'ਚ ਆ ਇਸ ਵੇਲੇ।
ਹੂੰ ਹੂੰ। ਜੀ।
ਕਿਉਂ ਮੈਂ ਕਿਉਂ ਕਹਿ ਰਿਹਾ? ਕਿਉਂਕਿ ਹੁਣ ਦੇਖੋ ਡੇਰਾ ਬਾਬਾ ਨਾਨਕ ਸ਼ਾਇਦ ਸੁਖੀ ਰੰਧਾਵਾ ਕਰ ਲੈਣਗੇ ਇਸ ਚੀਜ਼ ਨੂੰ, ਸ਼ਾਇਦ ਕਵਰ ਹੋ ਜਾਏਗਾ ਸਮਾਂ ਪਾ ਕੇ।
ਜੀ ਜੀ ਜੀ।
ਮਤਲਬ ਉੱਥੇ ਕਈ ਚੀਜ਼ਾਂ ਗਲਤ ਗਈਆਂ, ਮਸਲਨ ਮਸੀਹ ਵੋਟ ਜਿਹੜੀ ਸੀਗੀ ਉਹ ਭੁਗਤ ਗਈ ਆਮ ਆਦਮੀ ਪਾਰਟੀ।
ਹੂੰ।
ਮੁਲਾਜ਼ਮਾਂ ਨੇ ਵੀ ਮੈਨੂੰ ਅੱਜ ਇੱਕ ਮੈਸੇਜ ਵੀ ਕੀਤਾ ਸੀ ਸੱਜਣ ਨੇ ਕਿ ਮੁਲਾਜ਼ਮ ਬਹੁਤ ਕਹਿ ਲਓ ਨਾ ਸਬਕ ਸਿਖਾਉਣ ਦੇ ਰੌਂ ਦੇ ਵਿੱਚ ਸੀ, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਉੱਥੇ।
ਬਿਲਕੁਲ, ਇਹ ਕਾਫੀ ਅੱਜ ਸਾਡੇ ਵੀ ਇਹ ਗੱਲ ਹੋ ਗਈ, ਤਾਂ ਸੌਰੀ ਮੈਂ ਤੁਹਾਨੂੰ ਵਿੱਚ ਇੰਟਰਪਟ ਕਰਤਾ।
ਪਰ ਅੱਛਾ ਜੀ ਜੀ ਕੋਈ ਗੱਲ
ਮੁਲਾਜ਼ਮਾਂ ਵਾਲੇ ਪਾਸੇ ਨਾ ਇਹਨਾਂ ਦਾ ਜਿਹੜਾ ਰੁਖ ਨਾ ਬੜਾ ਸਖਤ ਰਿਹਾ ਜੀ, ਤੇ ਮੁਲਾਜ਼ਮਾਂ ਦੇ ਮਨ 'ਚੋਂ ਗੱਲ ਸੀਗੀ ਕਿਤੇ ਨਾ ਕਿਤੇ ਵੀ ਯਾਰ ਇਹਨਾਂ ਨੇ ਸਾਨੂੰ ਪਰੇਸ਼ਾਨ ਕਰਿਆ ਤੇ ਹੁਣ ਮੌਕਾ ਹੈ।
ਪਰ ਮੁਲਾਜ਼ਮ ਪਰ ਮੁਲਾਜ਼ਮਾਂ ਕੋਲੇ ਆਪਸ਼ਨ ਸ਼ਾਇਦ ਇਹੀ ਬਚਿਆ ਸੀਗਾ ਕਿ ਆਮ ਆਦਮੀ ਪਾਰਟੀ ਵੱਲ ਚਲੇ ਜਾਓ, ਹਾਲਾਂਕਿ ਖੁਸ਼ ਉਧਰੋਂ ਵੀ ਨਹੀਂ ਹੈਗੇ।
ਇਹੀ ਹੁੰਦਾ ਸੀ। ਜੀ। ਹੂੰ ਹੂੰ।
ਤਾਂ ਕਹਿਣ ਦਾ ਮਤਲਬ ਆ ਕਿ ਹੁਣ ਰਾਜਾ ਵੜਿੰਗ ਇਸ ਸਾਰੇ ਦ੍ਰਿਸ਼ਟਾਂਤ ਨੂੰ ਜੇ ਆਪਾਂ ਸਮੇਟੀਏ ਜੋ ਚੱਲ ਰਿਹਾ, ਰਾਜਾ ਵੜਿੰਗ ਵਾਸਤੇ ਹੁਣ ਸਥਿਤੀ ਪਤਾ ਕੀ ਆ ਕਿ ਇੱਕ ਬਹੁਤ ਵੱਡੀ ਹਾਰ ਹੋ ਗਈ, ਵੱਡੀ ਇਸ ਕਰਕੇ, ਹਾਲਾਂਕਿ ਰਾਜਾ ਵੜਿੰਗ ਇਹਦੇ 'ਚ ਫਾਇਦਾ ਇਹ ਖੱਟ ਗਿਆ ਕਿ ਜੋ ਲੋਕ ਸਭਾ 'ਚ ਗਿੱਦੜਬਾਹਾ ਸੈਗਮੈਂਟ ਵੀਹ ਕੁ ਹਜ਼ਾਰ ਤੇ ਸਿਮਟ ਗਿਆ ਕਾਂਗਰਸ ਵਾਸਤੇ, ਉਸ ਨੂੰ ਫਿਰ ਉਹ ਵੀਹ ਤੋਂ ਪੰਜਾਹ ਲੈ ਗਏ ਜੋ ਉਹਨਾਂ ਦਾ ਰਵਾਇਤੀ ਵੋਟ ਸੀਗਾ।
ਜੀ। ਹੂੰ। ਲੈ ਗਏ, ਬਿਲਕੁਲ, ਇਹ ਤਾਂ ਮੰਨਣ ਵਾਲੀ ਗੱਲ ਹੈ। ਜੀ ਜੀ।
ਠੀਕ ਹੈ ਜੀ। ਹੁਣ ਰੌਲਾ ਕੀ ਆ, ਹਾਰ ਤਾਂ ਹਾਰ ਹੀ ਹੁੰਦੀ ਆ ਨਾ।
ਹੂੰ।
ਉਹ ਲੁਧਿਆਣੇ ਵਰਗੇ ਸ਼ਹਿਰ ਨੂੰ ਟਾਈਮ ਨਹੀਂ ਦੇ ਪਾ ਰਹੇ, ਇੱਥੇ ਫਸ ਕੇ ਰਹਿ ਗਏ।
ਹੂੰ।
ਹੁਣ ਸਮੱਸਿਆ ਕੀ ਆਏਗੀ ਕਿ ਲੋਕਲ ਬਾਡੀਜ਼ ਇਲੈਕਸ਼ਨ ਐਲਾਨੇ ਗਏ ਆ, ਇੱਕ ਇਹ ਹਾਰ ਹੋ ਗਈ, ਉੱਤੋਂ ਕਾਂਗਰਸ ਨੇ ਆਪਣੀਆਂ ਜਿਹੜੀਆਂ ਸੀਟਾਂ ਸੀ ਜੋ ਚਾਰਾਂ ਚੋਂ ਇਹਨਾਂ ਕੋਲ ਤਿੰਨ ਸੀ, ਦੋ ਗਵਾ ਦਿੱਤੀਆਂ, ਇੱਕ ਜਿੱਤ ਲਈ ਦੋ ਗਵਾ ਦਿੱਤੀਆਂ, ਮਤਲਬ ਕਿ ਘਾਟੇ 'ਚ ਆ ਗਿਆ ਨਾ।
ਜੀ। ਹੂੰ। ਇੱਕ ਜੀ ਜੀ ਬਿਲਕੁਲ।
ਹੁਣ ਰਾਜਾ ਵੜਿੰਗ ਤੇ ਇਹ ਦਬਾਅ ਰਹੇਗਾ ਕਿਉਂਕਿ ਲੁਧਿਆਣਾ ਜਾ ਕੇ ਲੜਨਾ ਤੁਸੀਂ, ਨਿਗਮ ਹੈ ਨਾ, ਤੇ ਜੇ ਮੰਨ ਲਓ ਸਥਾਨਕ ਸਰਕਾਰਾਂ ਦੇ ਇਲੈਕਸ਼ਨ ਦੇ ਵਿੱਚ ਵੀ ਰਾਜਾ ਵੜਿੰਗ ਕੋਈ ਜਲਵਾ ਨਾ ਬਖੇਰ ਸਕੇ, ਕਾਂਗਰਸ ਨਾ ਜਲਵਾ ਬਖੇਰ ਸਕੀ, ਤਾਂ ਫਿਰ ਫਿਰ ਉਹ ਜਿਵੇਂ ਉਹ ਕਹਿ ਰਹੇ ਨੇ ਅਰੋੜਾ ਸਾਹਿਬ, ਹੋ ਸਕਦਾ ਕੋਈ ਦੂਸਰਾ ਖੁਸ਼ ਹੋਵੇ ਬਾਈ।
ਹੂੰ। ਬਿਲਕੁਲ। ਹੂੰ। ਜੀ। <laughs> ਜੀ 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 ਬਿਲਕੁਲ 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 ਬਿਲਕੁਲ।
ਜੀ।
ਰਾਜਾ ਵੜਿੰਗ ਨੇ ਤਿੰਨ ਸੀਟਾਂ ਕਹਿੰਦੇ ਹਾਰ ਦਾ ਜ਼ਿੰਮਾ ਲਿਆ ਕਿ ਮੈਂ ਜਿੰਮ ਜ਼ਿੰਮਾ ਲੈਣਾ ਹਾਰ ਦਾ। ਸੁਖਰਾਜ ਸਿੰਘ ਨੂੰ ਕਿੰਨੀ ਵੋਟ ਪਈ ਹੈ, ਲਲਿਤ ਜੀ ਪੁੱਛ ਰਹੇ ਨੇ।
ਸੁਖਰਾਜ ਸਿੰਘ ਹੋਰਾਂ ਨੂੰ ਤਾਂ ਮੇਰੇ ਖਿਆਲ ਦੇ ਨਾਲ ਬਹੁਤ ਘੱਟ ਵੋਟ ਪਈ ਹੈ।
ਜੀ ਜੀ।
ਸੁਖਰਾਜ ਸਿੰਘ ਹੋਰਾਂ ਨੂੰ ਬਹੁਤ ਹੀ ਘੱਟ ਵੋਟ ਪਈ ਆ। ਉਹ ਹੁਣ ਵੇਖਣ ਵਾਲੀ ਗੱਲ ਆ ਕਿ ਐਤਕੀ ਤੇ ਕਿਸੇ ਨੇ ਕੋਈ ਬਰੋਬਰ ਅਕਾਲੀਆਂ ਨੇ ਵੀ ਕੈਂਡੀਡੇਟ ਨਹੀਂ ਸੀ ਦਿੱਤਾ, ਤੇ ਦੂਜੀਆਂ ਜਥੇਬੰਦੀਆਂ ਕਿੱਥੇ ਰਹਿ ਗਈਆਂ?
ਹੂੰ ਹੂੰ ਹੂੰ। ਪਰ ਉਹਨੇ ਸਰਗਰਮ ਵੀ ਉਸ ਤਰੀਕੇ ਨਾਲ ਨਹੀਂ ਸੀ ਸ਼ਾਇਦ ਉਹ।
ਸਰਗਰਮ ਤੇ ਚਲੋ ਹੋਏ, ਪਰ ਠੀਕ ਆ, ਤੁਹਾਡੀ ਗੱਲ ਸਹੀ ਹੈ ਕਿ ਜ਼ੋਰਦਾਰ ਕੰਪੇਨ ਜਿਹੜੀ ਆ ਨਹੀਂ ਵੇਖਣ ਨੂੰ ਮਿਲੀ, ਪਰ ਅਕਾਲੀਆਂ ਨੇ ਕੈਂਡੀਡੇਟ ਨਹੀਂ ਸੀ ਦਿੱਤਾ, ਤਾਂ ਜਿਹੜੀਆਂ ਹੁਣ ਮੰਨ ਲਓ ਕਿ ਅਕਾਲੀ ਵਿਰੋਧੀ ਧਿਰਾਂ ਹੈਗੀਆਂ ਨੇ ਪੰਥਕ ਸਫਾਂ ਦੇ ਵਿੱਚ, ਅਕਾਲੀ ਦਲ ਬਾਦਲ ਵਿਰੋਧੀ ਆਪਾਂ ਕਹਿ ਲਈਏ, ਤਾਂ ਹੁਣ ਉਹ ਇਹ ਸਵਾਲ ਤਾਂ ਉਹਨਾਂ ਦੇ ਅੱਗੇ ਵੀ ਹੋਏਗਾ ਕਿ ਬਈ ਇਸ ਤਰ੍ਹਾਂ ਦੀ ਜੇ ਸਰਬਜੀਤ ਸਿੰਘ ਖਾਲਸਾ ਹੋਰਾਂ ਵਾਲੀ ਜਾਂ ਅੰਮ੍ਰਿਤਪਾਲ ਸਿੰਘ ਹੋਰਾਂ ਲਈ ਦੇਖੀਏ ਤਾਂ ਉਹ ਲਹਿਰ ਕਿਉਂ ਨਹੀਂ ਉਸਰੀ?
ਜੀ ਜੀ। ਹੂੰ ਹੂੰ। ਜੀ ਜੀ ਜੀ। ਹੂੰ।
ਇਹ ਇੱਕ ਵੱਡਾ ਸਵਾਲ ਹੈ।
ਜੀ ਜੀ ਬਿਲਕੁਲ। ਹਾਂ, ਉਹ ਉਦੋਂ ਸਹੀ ਗੱਲ ਹੈ, ਤੁਸੀਂ ਕਿਹਾ ਸੀ ਕਿ ਇਹ ਸਭ ਸੋਚ ਸਮਝ ਕੇ ਇੱਕ ਤਰੀਕੇ ਨਾਲ ਬਣਾਇਆ ਗਿਆ। ਇਸ ਵਾਰੀ ਸ਼ਾਇਦ ਉਹ ਰੁਝਾਨ ਬਣਿਆ ਹੀ ਨਹੀਂ ਗਾ, ਸ਼ੁਰੂ ਤੋਂ ਹੀ ਨਹੀਂ ਬਣਿਆ ਉਹ ਰੁਝਾਨ, ਹੈ ਨਾ।
ਜੀ ਬਿਲਕੁਲ।